ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੱਡੀ ਤੁਸੀਂ ਵੇਖ ਰਹੇ ਹੋ ਸੈਂਟਾ ਫੀ ਦੋ ਹਜ਼ਾਰ ਬਾਰਾਂ ਮਾਡਲ ਤੇ ਬੰਪਰ ਤੋਂ ਲੈ ਕੇ ਛੱਤ ਤੱਕ ਸਾਰੀ ਓਰੀਜਨਲ ਗੱਡੀ ਆ। ਮਹਾਂਪੁਰਸ਼ਾਂ ਦੇ ਕੋਲ ਚੱਲੀ ਹੋਈ ਗੱਡੀ ਆ। ਸੋ ਟਾਇਰ ਵੇਖ ਲਓ, ਬਿਲਕੁਲ ਨਵੇਂ ਟਾਇਰ ਨੇ, ਬਿਲਕੁਲ ਨਵੇਂ ਟਾਇਰ ਪਵਾਏ ਹੋਏ ਨੇ। ਸੋ ਸਾਰੀ ਗੱਡੀ ਇਹ ਓਰੀਜਨਲ ਆ, ਦੂਸਰੇ ਨਾਂ ਆ, ਐਟੋਮੈਟਿਕ ਆ। ਸਾਰੀ ਗੱਡੀ ਓਰੀਜਨਲ, ਪੁਸ਼ ਬਟਨ ਦੇ ਨਾਲ ਸਟਾਰਟ ਹੁੰਦੀ ਆ। ਆ ਦੇਖ ਲਓ ਤੁਸੀਂ ਅੰਦਰੋਂ ਵੀ, ਅੰਦਰੋਂ ਵੀ ਪੂਰੀ ਐਨ ਐਟੋਮੈਟਿਕ ਆ, ਐਟੋਮੈਟਿਕ ਆ ਗੱਡੀ। ਸੋ ਪੁਸ਼ ਬਟਨ ਦੇਖ ਲਓ, ਇਹ ਪੁਸ਼ ਬਟਨ ਦੇ ਨਾਲ ਸਟਾਰਟ ਹੁੰਦੀ ਆ ਤੇ ਸਾਰੀ ਗੱਡੀ ਅੰਦਰੋਂ ਵੀ ਐਨ ਕੋਕਾ ਹੈ, ਵਧੀਆ ਹੈ, ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈ। ਸਾਰੀ ਗੱਡੀ ਓਰੀਜਨਲ ਦੇਖੋ, ਅੰਦਰੋਂ ਚੈੱਕ ਕਰੋ। ਸ਼ੋਰੂਮ ਗੱਡੀ ਆ, ਮਹਾਂਪੁਰਖਾਂ ਦੇ ਕੋਲ ਚੱਲੀ ਹੋਈ ਆ। ਮਹਾਂਪੁਰਖਾਂ ਨੇ ਵੀ ਇਹ ਗੱਡੀ ਬੜੇ ਪਿਆਰ ਦੇ ਨਾਲ ਸਾਂਭ ਕੇ ਰੱਖੀ ਹੋਈ ਆ। ਤੁਹਾਡੇ ਸਾਹਮਣੇ ਤੁਸੀਂ ਚੈੱਕ ਕਰ ਰਹੇ ਹੋ, ਬਿਲਕੁਲ ਨਿਊ ਗੱਡੀ ਆ, ਦੋ ਹਜ਼ਾਰ ਗਿਆਰਾਂ ਮਾਡਲ ਆ, ਬਾਰ੍ਹਵੇਂ ਦੋ ਹਜ਼ਾਰ ਬਾਰਾਂ ਚ ਕਾਪੀ ਬਣੀ ਹੋਈ ਆ। ਜਿਵੇਂ ਸਾਰੀ ਗੱਡੀ ਓਰੀਜਨਲ ਆ। ਜਿਨ੍ਹਾਂ ਨੇ ਲੈਣੀ ਆ, ਸਿਰਫ ਇਹ ਗੱਡੀ ਚਾਰ ਲੱਖ ਦੀ ਦਿੱਤੀ ਜਾਊਗੀ। ਦੇਖੋ, ਸੈਵਨ ਸੀਟਰ ਗੱਡੀ ਆ, ਸੈਵਨ ਸੀਟਰ ਗੱਡੀ ਆ। ਕਰੋ ਚੈੱਕ ਕਰੋ ਪੂਰੀ ਗੱਡੀ, ਸਾਰੀ ਗੱਡੀ ਬੰਪਰ ਤੋਂ ਲੈ ਕੇ ਉੱਪਰ ਤੱਕ ਓਰੀਜਨਲ ਗੱਡੀ ਆ। ਦਾ ਦਾ ਨੰਬਰ ਚੁਰਾਨਵੇਂ ਛੇ ਸੌ ਤਰਤਾਲੀ ਉਨਾਹਠ ਅੱਠ ਸੌ ਇੱਕ। ਮੇਰੇ ਕੋਲ ਗੱਡੀ ਇਹ ਖੜ੍ਹੀ ਆ, ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੌਡਾ ਸਾਹਿਬ ਵਾਲੇ। ਤੁਸੀਂ ਸਾਰੇ ਤਕਰੀਬਨ ਜਾਣਦੇ ਹੋ ਫੇਸਬੁੱਕਾਂ ਦੇ ਉੱਤੇ। ਗੁਰੂ ਘਰ ਦੇ ਵਿੱਚ ਗੱਡੀ ਖੜ੍ਹੀ ਹੈ, ਦੇਖੋ ਗੁਰਦੁਆਰਾ ਸਾਹਿਬ ਪਿੰਡ ਕਲਗੀਧਰ, ਗੁਰਦੁਆਰਾ ਕਲਗੀਧਰ ਸਾਹਿਬ ਪਿੰਡ ਧੀਰੂ ਮਾਜਰਾ ਵਿਖੇ ਇਹ ਗੱਡੀ ਖੜ੍ਹੀ ਆ। ਬੜੀ ਸਾਫ਼ ਸੁਥਰੀ ਗੱਡੀ ਆ, ਬਹੁਤ ਸੋਹਣੀ ਗੱਡੀ। ਉੱਪਰੋਂ ਵੀ ਦੇਖੋ ਤੁਸੀਂ ਛੱਤ, ਸੋ ਸਾਰੇ ਸੈਵਨ ਸੀਟਰ ਗੱਡੀ, ਬਹੁਤ ਪਿਆਰੀ ਗੱਡੀ ਆ। ਕਿਸੇ ਨੇ ਵੀ ਲੈਣੀ ਆ, ਉਹ ਮੇਰੇ ਨਾਲ ਚੁਰਾਨਵੇਂ ਛੇ ਸੌ ਤਰਤਾਲੀ ਉਨਾਹਠ ਅੱਠ ਸੌ ਇੱਕ ਤੇ ਸੰਪਰਕ ਕਰ ਸਕਦੇ ਹੋ। ਬੜੀ ਪਿਆਰੀ ਗੱਡੀ ਆ। ਦੇਖੋ, ਸਾਰੇ ਐਨ ਸਿਰੇ ਤੋਂ ਲੈ ਕੇ ਸਿਰੇ ਤੱਕ ਓਰੀਜਨਲ ਗੱਡੀ ਆ। ਸੋ ਚੈੱਕ ਕਰੋ ਜੀ ਗੱਡੀ, ਸਾਰੀ ਗੱਡੀ ਓਰੀਜਨਲ ਆ, ਸਾਰੀ ਗੱਡੀ ਓਰੀਜਨਲ ਆ, ਕੋਈ ਵੀ ਕਿਤੋਂ ਫਰਕ ਨਹੀਂ। ਸੈਂਟਾ ਫੀ ਗੱਡੀ ਆ। ਵੀਡੀਓ ਨੂੰ ਲਾਈਕ, ਕਮੈਂਟ ਕਰੋ, ਸ਼ੇਅਰ ਕਰੋ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ। ਜਿਹਨੇ ਲੈਣੀ ਹੈ ਗੱਡੀ, ਇੱਕੋ ਰੇਟ ਆ, ਘਾਟ ਵਾਧ ਕੋਈ ਨਹੀਂ ਹੈਗੀ, ਸਿਰਫ ਚਾਰ ਲੱਖ ਦੀ, ਸਿਰਫ ਚਾਰ ਲੱਖ ਦੀ ਸੱਤ ਗੱਡੀ ਆ। ਐਵਰੇਜ ਪੰਦਰਾਂ ਸੋਲਾਂ ਦੀ ਐਵਰੇਜ ਦਿੰਦੀ ਆ। ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਪਾਸੋਂ ਸ਼ੋਰੂਮ ਗੱਡੀ ਐਨ ਬਿਲਕੁਲ, ਕੋਈ ਹਜੇ ਪਾਲਸ਼ ਪੁਲਸ ਨਹੀਂ ਮਾਰੀ ਕਿਸੇ ਤਰ੍ਹਾਂ ਦੀ ਵੀ ਤੇ ਨਿਊ ਗੱਡੀ ਆ। ਦੇਖੋ, ਕਰੋ ਚੈੱਕ, ਟਾਇਰ ਸਾਰੇ ਨਵੇਂ ਨੇ ਚਾਰੇ, ਗੇਅਰ, ਇੰਜਨ, ਹੀਟਰ ਤੇ ਏਸੀ ਸਭ ਓਕੇ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਚੱਲ ਟਕੇ ਨੂੰ।